ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਠੀਕ ਆ ਜੀ, ਅੱਜ ਮੈਂ ਤੁਹਾਨੂੰ ਦੱਸੂਗਾ ਕੁੜਤੇ ਪਜਾਮੇ ਦਾ ਆਪਾਂ ਨੇ ਨਾਪ ਕਿਵੇਂ ਲੈਣਾ ਤੇ ਕੀ ਕੀ ਉਹਦਾ ਪ੍ਰੋਸੈਸ ਆ, ਕਿਵੇਂ ਕਿਵੇਂ ਕੀ ਕੀ ਚੀਜ਼ ਚੀਜ਼ ਮਿਲਣੀ ਆ। ਸਭ ਤੋਂ ਪਹਿਲਾਂ ਮੈਂ ਆਪਣੀ ਇੰਟਰੋਡਕਸ਼ਨ ਕਰਾ ਦਿਆਂ। ਕਈ ਭੈਣਾਂ ਦੇ ਫੋਨ ਆਉਂਦੇ ਆ ਵੀ ਤੁਸੀਂ ਤੁਹਾਡਾ ਕਿਹੜਾ ਪਿੰਡ ਆ ਜੀ, ਕਿੱਥੋਂ। ਜਿਹੜਾ ਮੇਰਾ ਪਿੰਡ ਆ ਉਹ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ। ਜੇ ਤੁਸੀਂ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੋਂ ਇੱਧਰੋਂ ਆਉਣਾ ਤਾਂ ਇੱਥੋਂ ਚਾਰ ਕਿਲੋਮੀਟਰ ਦੂਰ ਆ। ਜੇ ਤੁਸੀਂ ਬਠਿੰਡੇ ਵਾਲੀ ਸਾਈਡ ਤੋਂ ਆਉਣਾ ਤਾਂ ਥਰਮਲ ਪਲਾਂਟ ਦੇ ਕੋਲੋਂ ਪੰਜ ਕਿਲੋਮੀਟਰ ਦੂਰੀ ਤੇ ਤੁਸੀਂ ਪਿੰਡ ਸਿਵੀਆਂ ਦੇ ਆ ਕੇ ਵਿੱਚ ਪੁੱਛ ਲੈਣਾ ਵੀ ਗੋਰੇ ਟੇਲਰ ਕੋਲੇ ਜਾਣਾ ਸੀ, ਬੁਢਲਾਡੇ ਵਾਲੇ ਰੋਡ ਤੇ ਆਪਣੇ ਪਹਿਲੇ ਹੀ ਘਰ ਆ ਤੇ ਪਹਿਲੀ ਸ਼ਾਪ ਆ।
ਆ ਵੈਰੀ ਗੁੱਡ,
ਠੀਕ ਆ ਜੀ, ਆਜੋ ਹੁਣ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਨੇ ਮੈਂ ਇਹ ਸਾਡੇ ਮਾਸਟਰ ਜੀ ਦਾ ਕੁੜਤਾ ਪਜਾਮਾ, ਬਹੁਤ ਹੀ ਪੁਰਾਣੇ ਸਾਡੇ ਮਾਸਟਰ ਜੀ ਪਿੰਡ ਦੇ ਹੈਗੇ, ਸਾਨੂੰ ਬਚਪਨ ਤੋਂ ਪੜ੍ਹਾਉਂਦੇ ਰਹੇ, ਬਹੁਤ ਹੀ ਨਿੱਘਾ ਸੁਭਾਅ ਇਹਨਾਂ ਦਾ। ਤੇ ਇਹ ਕੀ ਕਰਦੇ ਆ ਵੀ ਪਜਾਮੇ ਦੇ ਨਾਲ ਹੀ ਸ਼ਰਟ ਪਾਉਂਦੇ, ਬਹੁਤ ਹੀ ਸਿੰਪਲ ਜ਼ਿੰਦਗੀ ਆ ਤੇ ਬਹੁਤ ਹੀ ਸਾਨੂੰ ਇਹਨਾਂ ਕੋਲੋਂ ਸਿੱਖਣ ਨੂੰ ਮਿਲਦਾ ਗਾ, ਹਨਾ। ਅੱਜ ਆਪਾਂ ਇਹਨਾਂ ਦੇ ਕੁੜ ਇਹਦਾ ਸ਼ਰਟ ਦਾ ਤੇ ਪਜਾਮੇ ਦਾ ਨਾਪ ਲਾਵਾਂਗੇ ਤੇ ਨਾਲੇ ਮੈਂ ਤੁਹਾਨੂੰ ਨਾਲ ਨਾਲ ਦੱਸੂ ਵੀ ਆਪਾਂ ਕੀ ਕੀ ਚੀਜ਼ ਮਿਲਣੀ ਆ ਇਹਨਾਂ ਦੀ, ਹਨਾ। ਅੱਗੇ ਤੋਂ ਤੁਸੀਂ ਭੈਣਾਂ ਨੇ ਜਿਵੇਂ ਨਾਪ ਲੈਣਾ ਉਹ ਮੈਂ ਤੁਹਾਨੂੰ ਸਾਰਾ ਪ੍ਰੋਸੈਸ ਦੱਸੂਗਾ। ਹਰ ਇੱਕ ਚੀਜ਼ ਮਿਣਿਆ ਕਰੋ ਤਾਂ ਕਿ ਕੰਮ ਦੀ ਬਰੀਕੀ ਦੇ ਵਿੱਚ ਆਪਾਂ ਨੇ ਜਾ ਸਕੀਏ। ਸਭ ਤੋਂ ਪਹਿਲਾਂ ਆਪਾਂ ਸ਼ਰਟ ਨੂੰ ਇਸ ਤਰ੍ਹਾਂ ਵਿਛਾ ਲੈਣਾ। ਠੀਕ ਆ ਜੀ, ਕਸਟਮਰ ਨੂੰ ਪੁੱਛਣਾ ਵੀ ਖੁੱਲ੍ਹਾ ਭੀੜਾ ਉੱਚਾ ਨੀਵਾਂ ਜੀ ਸਹੀ ਆ, ਇੱਥੋਂ ਦਿਖਾ ਦਿਓ ਤੁਸੀਂ। ਤੁਸੀਂ ਭੈਣੋ ਘਰੇ ਵੀ ਸਾਨੂੰ ਨਾਪ ਲੈ ਕੇ ਭੇਜ ਸਕਦੇ ਹੋ, ਪਰ ਇੱਥੋਂ ਮਿਣਿਆ ਕਰੋ ਨਾ ਕਿ ਇੱਥੋਂ। ਕਾਲਰ ਦੀ ਜੜ ਦੇ ਵਿੱਚੋਂ ਲੈ ਕੇ ਕੱਪੜੇ ਨੂੰ ਤੁਸੀਂ ਇੱਕ ਵਾਰੀ ਖਿੱਚ ਕੇ ਛੱਡ ਦੇਣਾ। ਆਹ ਦੇਖੋ ਜਿੱਥੇ ਆ ਰਿਹਾ ਨਾ ਉਨੱਤੀ ਲਿਖਿਆ ਹੋਇਆ, ਤਾਂ ਤੁਸੀਂ ਇਹਨਾਂ ਦੀ ਲੰਬਾਈ ਇੱਥੇ ਲਿਖ ਦੇਣੀ ਆ ਉਨੱਤੀ ਇੰਚ। ਠੀਕ ਆ ਜੀ, ਨੰਬਰ ਦੋ 'ਤੇ ਆ ਗਈ ਆਪਣੀ ਬਾਂਹ। ਸਟੈਪ ਬਾਈ ਸਟੈਪ ਨਾਪ ਲਿਆ ਕਰੋ, ਇਹ ਨਹੀਂ ਹੈ ਵੀ ਕਿਤੇ ਆਪਾਂ ਉੱਪਰੋਂ ਮਿਣ ਲਿਆ ਕਿਤੇ ਕਿਤੋਂ, ਹੈ ਨਾ, ਫਿਰ ਤੁਹਾਨੂੰ ਯਾਦ ਨਹੀਂ ਰਹਿਣਾ। ਇੱਥੋਂ ਜਿੱਥੋਂ ਆਹ ਦਿਖਾ ਦਿਓ ਨੇੜੇ ਕਰਕੇ ਨਾ ਕੈਮਰਾ, ਜਿੱਥੋਂ ਆਪਣੀ ਬਾਂਹ ਸ਼ੁਰੂ ਹੁੰਦੀ ਆ ਤਾਂ ਆਪਾਂ ਸਮੇਤ ਕਾਫ ਮਿਣਨਾ। ਜਿਹੜੀ ਇਹਨਾਂ ਦੀ ਬਾਂਹ ਹੈਗੀ ਆ ਉਹ ਸਾਢੇ ਤੇਈ ਇੰਚ ਤਿਆਰ ਆ। ਨਾਲ ਦੀ ਨਾਲ ਹੀ ਆਪਾਂ ਬਾਂਹ ਮਿਣ ਕੇ ਕਾਫ ਵੀ ਮਿਣ ਲੈਣਾ ਵੀ ਕਿੰਨਾ ਕਾਫ ਇਹਨਾਂ ਜਿਹੜਾ ਹੈਗਾ ਉਹ ਸਾਢੇ ਨੌ ਇੰਚ ਆ। ਲਓ ਜੀ, ਬਾਂਹ ਤੇਈ ਤੇ ਕਾਫ ਸਾਢੇ ਨੌ ਆ। ਨੰਬਰ ਤਿੰਨ 'ਤੇ ਆਪਾਂ ਤੀਰਾ ਮਿਣਨਾ। ਲਓ ਜੀ, ਇਸ ਤਰ੍ਹਾਂ ਤੀਰਾ ਮਿਣਨਾ, ਹਨਾ। ਕਈ ਭੈਣਾਂ ਕਹਿੰਦੇ ਤੀਰਾ ਕੀ ਹੁੰਦਾ, ਆਹ ਤੀਰਾ ਇਹਨੂੰ ਆਪਾਂ ਇਹਨੂੰ ਤੀਰਾ ਕਹਿੰਦੇ ਹਾਂ ਮੋਢਿਆਂ ਲਈ, ਇੱਥੋਂ ਆਹ ਚੀਜ਼ ਨੂੰ। ਠੀਕ ਆ ਜੀ, ਇਹ ਪੂਰੇ ਆਪਣੇ ਖੜਵੇਂ ਹੋਣੇ ਚਾਹੀਦੇ ਆ, ਤੀਰਾ ਡਿੱਗਵਾਂ ਨਹੀਂ ਹੋਣਾ ਚਾਹੀਦਾ। ਤਾਂ ਲਓ ਆਪਾਂ ਇਹਨਾਂ ਦਾ ਤੀਰਾ ਰੱਖਤਾ ਅਠਾਰਾਂ, ਅਠਾਰਾਂ ਸੀਗਾ, ਆਪਾਂ ਨੇ ਅਠਾਰਾਂ ਤਿਆਰ ਕਰਨਾ। ਕਈ ਭੈਣਾਂ ਦੇ ਕਮੈਂਟ ਆਉਂਦੇ ਵੀ ਤੁਸੀਂ ਫਰੰਟ ਕਾਸ ਨੂੰ ਕਹਿੰਦੇ ਹੋ ਜੀ। ਫਰੰਟ ਆਪਾਂ ਭੈਣੋ ਇੱਥੋਂ ਕਹਿੰਦੇ ਆ, ਇਸ ਫੱਟੀ ਤੋਂ ਲੈ ਕੇ ਆਹ ਸਿਲਾਈ ਤੀਕਰ। ਠੀਕ ਆ, ਆਪਣਾ ਇੱਥੋਂ ਬਣ ਗਿਆ ਫਰੰਟ ਇਹਨਾਂ ਦਾ ਸਾਢੇ ਨੌ ਪੌਣੇ ਦਸ। ਠੀਕ ਆ, ਜਿੰਨਾ ਇਹ ਹੈਗਾ ਆਪਾਂ ਇਹ ਉਨਾ ਹੀ ਤਿਆਰ ਕਰਕੇ ਦੇਣਾ ਕਸਟਮਰ ਨੂੰ। ਜੇ ਤੁਸੀਂ ਇਹਨੂੰ ਵੱਧ ਕਰੋਗੇ ਤਾਂ ਵਲ ਪੈਣਗੇ, ਘੱਟ ਕਰੋਗੇ ਤਾਂ ਕਸ ਪਊਗੀ ਇੱਥੇ। ਠੀਕ ਆ, ਪੌਣੇ ਦਸ ਫਰੰਟ ਆ, ਆਪਾਂ ਇਹਨੂੰ ਇੱਥੋਂ ਲਿਖਾਂਗੇ ਪੌਣੇ ਦਸ। ਉਸ ਤੋਂ ਬਾਅਦ ਆਪਾਂ ਨੇ ਕਾਲਰ ਮਿਣ ਲੈਣਾ। ਠੀਕ ਆ ਜੀ, ਕਾਲਰ ਇਹਨਾਂ ਦਾ ਇਹ ਸੁੰਗੜਿਆ ਹੋਇਆ, ਆਪਾਂ ਇਹਨਾਂ ਨੂੰ ਕਾਲਰ ਸੋਲਾਂ ਲਗਾਵਾਂਗੇ।
Very good.
ਠੀਕ ਆ ਜੀ, ਇੱਥੇ ਆਪਾਂ ਲਿਖਣਾ ਸੋਲਾਂ।
ਹੁਣ ਆਪਾਂ ਬਾਂਹ ਦਾ ਮੋਢਾ ਮਿਣਨਾ। ਬਾਂਹ ਦਾ ਮੋਢਾ ਕਿਵੇਂ ਮਿਣਨਾ, ਉਹ ਤੁਸੀਂ ਇੱਥੋਂ ਫੜ ਕੇ ਆ ਸਾਰਾ ਇੱਕ ਵਾਰ ਇਸ ਤਰ੍ਹਾਂ ਖਿੱਚ ਕੇ ਛੱਡ ਦੇਣਾ। ਇੱਥੋਂ ਲੈ ਕੇ ਤੁਸੀਂ ਮੋਢਾ ਇਸ ਤਰ੍ਹਾਂ ਆਰਾਮ ਨਾਲ ਮਿਣਨਾ, ਜ਼ਿਆਦਾ ਨਹੀਂ ਖਿੱਚਣਾ। ਸਾਢੇ ਇੱਕੀ ਮੋਢਾ, ਤਾਂ ਆਪਾਂ ਇੱਥੇ ਲਿਖਾਂਗੇ ਸਾਢੇ ਇੱਕੀ। ਠੀਕ ਆ ਜੀ, ਇਹ ਆਪਣਾ ਸਾਰਾ ਤਿਆਰ ਦਾ ਨਾਪ ਆ, ਇਹਦੇ ਵਿੱਚ ਆਪਾਂ ਮਾਰਜਨ ਐਕਸਟਰਾ ਰੱਖਣਾ। ਹੁਣ ਆਪਾਂ ਇਹਨਾਂ ਦੀ ਹਿੱਪ ਮਿਣਾਂਗੇ। ਲਓ ਜੀ, ਇੱਥੋਂ ਆਪਾਂ ਹਿੱਪ ਆਪਾਂ ਇਸ ਚੀਜ਼ ਨੂੰ ਕਹਿ ਦਿੰਦੇ ਆ। ਠੀਕ ਆ ਜੀ, ਇੱਥੋਂ ਆਪਾਂ ਇਹਨਾਂ ਦੀ ਹਿੱਪ ਹੈਗੀ ਆ ਜਿਹੜੀ ਉਹ ਉਣੰਜਾ ਇੰਚ ਆ, ਤਾਂ ਆਪਾਂ ਇੱਥੋਂ ਲਿਖਾਂਗੇ ਉਣੰਜਾ ਇੰਚ। ਆਹ ਆਪਣੀ ਹਿੱਪ ਹੋ ਗਈ ਉਣੰਜਾ ਇੰਚ। ਹੁਣ ਆਪਾਂ ਮਿਣਾਂਗੇ ਸ਼ਰਟ ਦੀ ਕਮਰ। ਕਮਰ ਆਪਾਂ ਵਿਚਾਲੇ ਵਾਲੇ ਹਿੱਸੇ ਨੂੰ ਕਹਿ ਦਿੰਦੇ ਆ। ਇੱਥੇ ਕਮਰ ਆ ਗਈ ਸ਼ਰਟ ਦੀ। ਇਸ ਪੱਲੇ ਤੋਂ ਲੈ ਕੇ ਨਹੀਂ ਆਪਾਂ ਖਿੱਚਣਾ ਨਾ ਢਿੱਲਾ ਛੱਡਣਾ। ਲਓ ਜੀ, ਇੱਥੋਂ ਜਿਹੜੀ ਕਮਰ ਹੈਗੀ ਇਹਨਾਂ ਦੀ ਉਹ ਵੀ ਉਣੰਜਾ ਇੰਚ ਹੀ ਆ। ਠੀਕ ਆ, ਇੱਥੇ ਆਪਾਂ ਉਣੰਜਾ ਲਿਖਾਂਗੇ। ਬਾਕੀ ਕੂਹਣੀ ਵੀ ਤੁਸੀਂ ਮਿਣਨੀ ਆ ਜ਼ਰੂਰ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਹਨਾ ਵੀ ਸਾਰਿਆਂ ਦੀ ਕੂਹਣੀ ਆਪਾਂ ਮਿਣਨੀ ਆ, ਜ਼ਰੂਰੀ ਆ ਆਪਾਂ ਨੂੰ ਕੂਹਣੀ। ਕੂਹਣੀ ਆਪਾਂ ਇੱਥੋਂ ਇਹਨਾਂ ਦੀ ਹੈਗੀ ਆ ਜਿਹੜੀ ਉਹ ਸਾਢੇ ਪੰਦਰਾਂ ਇੰਚ ਤਿਆਰ ਆ, ਤਾਂ ਜਿੱਥੇ ਆਪਣੀ ਕੂਹਣੀ ਦੀ ਆਪਸ਼ਨ ਆ ਤੁਸੀਂ ਇਸ ਤਰ੍ਹਾਂ ਇੱਥੇ ਕੂਹਣੀ ਲਿਖੋ ਸਾਢੇ ਪੰਦਰਾਂ। ਬਾਕੀ ਜਿਹੜੀਆਂ ਮੇਰੀਆਂ ਭੈਣਾਂ ਜ਼ਿਆਦਾ ਕੰਮ ਕਰਦੀਆਂ ਟੇਲਰ ਦਾ, ਉਹ ਇਸ ਤਰ੍ਹਾਂ ਡਾਇਰੀ ਬਣਵਾ ਕੇ ਰੱਖਿਆ ਕਰੋ ਵੀ ਲੰਬਾਈ, ਬਾਂਹ, ਤੀਰਾ, ਛਾਤੀ, ਪਲੋਈਆਂ ਵਗੈਰਾ ਸਾਰਾ ਕੁਛ ਸੀਰੀਅਲ ਵਾਈਜ਼ ਲਿਖੀ ਜਾਣ। ਹੁਣ ਇੱਧਰਲੇ ਪਾਸੇ ਆਪਣਾ ਆ ਗਿਆ ਪਜਾਮਾ। ਪਜਾਮੇ ਦੀ ਲੰਬਾਈ ਮਿਣਾਂਗੇ ਸਭ ਤੋਂ ਪਹਿਲਾਂ ਆਪਾਂ। ਠੀਕ ਆ ਜੀ, ਇੱਥੋਂ ਆਪਾਂ ਪਜਾਮੇ ਨੂੰ ਇਸ ਤਰ੍ਹਾਂ ਵਿਛਾ ਲੈਣਾ ਗਾ, ਇੱਕ ਵਾਰੀ ਖਿੱਚ ਕੇ ਕੱਪੜਾ ਛੱਡ ਦੇਣਾ ਜਿੱਥੇ ਆਪਦੀ ਆਪ ਸੈੱਟ ਆ ਜਾਊਗਾ। ਹੁਣ ਆਪਾਂ ਇਹਨਾਂ ਦੀ ਜਿਹੜੀ ਪਜਾਮੇ ਦੀ ਲੰਬਾਈ ਹੈਗੀ ਉਹ ਇੱਥੋਂ ਮਿਣਨੀ ਆ। ਲਓ ਜੀ, ਪਜਾਮੇ ਦੀ ਲੰਬਾਈ ਹੈਗੀ ਆ ਜਿਹੜੀ ਉਹ ਅਠੱਤੀ ਇੰਚ ਆ ਪੂਰੀ, ਆਪਾਂ ਇੱਥੇ ਲਿਖਾਂਗੇ ਅਠੱਤੀ ਇੰਚ। ਮੂਹਰੀ, ਉਸ ਤੋਂ ਬਾਅਦ ਮੂਹਰੀ ਮਿਣਨੀ ਆਪਾਂ ਨੇ, ਜਿਹੜੀ ਮੂਹਰੀ ਹੈਗੀ ਇਹਨਾਂ ਦੀ ਉਹ ਹੈਗੀ ਉੱਨੀ ਇੰਚ, ਆਪਾਂ ਇੱਥੇ ਲਿਖਾਂਗੇ ਮੂਹਰੀ ਵਾਲੀ ਜਗ੍ਹਾ ਤੇ ਮੂਹਰੀ। ਫਿਰ ਆਪਾਂ ਘੇਰਾ ਮਿਣਨਾ ਪਜਾਮੇ ਦਾ, ਜੇ ਨਾਲਾ ਪਾਇਆ ਹੋਵੇ ਤਾਂ ਇੱਥੋਂ ਘੇਰਾ ਮਿਣਾਂਗੇ ਆਪਾਂ। ਲਓ ਜੀ, ਘੇਰਾ ਹੈਗਾ ਇਹਨਾਂ ਦਾ ਛੱਬੀ ਇੰਚ, ਜਿੱਥੇ ਆਪਣੀ ਆ ਕਮਰ ਦੀ ਆਪਸ਼ਨ ਆ ਰਹੀ ਹੈ ਇੱਥੇ ਆਪਾਂ ਲਿਖਾਂਗੇ ਘੇਰਾ ਛੱਬੀ। ਫਿਰ ਚੌਥੇ ਨੰਬਰ ਤੇ ਆ ਗਿਆ ਜੀ ਪੱਟ। ਆਹ ਪੂਰਾ ਪੱਟ ਮਿਣਨਾ ਆਪਾਂ ਨੇ, ਅੱਧਾ ਨਹੀਂ ਮਿਣਨਾ। ਸਪੋਜ਼ ਕਰੋ ਇੱਥੋਂ ਲੈ ਕੇ ਇੱਥੋਂ ਤੱਕ, ਠੀਕ ਹੈ ਜੀ। ਕਿੰਨਾ ਪੱਟ ਆ ਰਿਹਾ ਨੇੜੇ ਕਰਕੇ ਦਿਖਾ ਦਿਓ ਕੈਮਰਾ ਕਰਕੇ। ਤੀਹ ਇੰਚ ਪੱਟ ਆ ਇਹਨਾਂ ਦਾ ਪੂਰਾ, ਯਾਨੀ ਕਿ ਤੀਹ ਇੰਚ ਪੱਟ ਆਪਾਂ ਇੱਥੇ ਲਿਖਣਾ। ਉਸ ਤੋਂ ਬਾਅਦ ਆ ਗਿਆ ਜੀ ਝੋਲੀ। ਝੋਲੀ ਤੁਸੀਂ ਜ਼ਰੂਰ ਮਿਣਨੀ ਹੈ ਭੈਣੋ, ਇਹ ਕਿਉਂਕਿ ਸਭ ਤੋਂ ਜ਼ਰੂਰੀ ਆ। ਆ ਦੇਖੋ, ਇੱਥੋਂ ਅਗਲੀ ਝੋਲੀ ਆ ਗਈ, ਅਗਲੀ ਝੋਲੀ ਹੈਗੀ ਚੌਦਾਂ ਇਹਨਾਂ ਦੀ, ਤੇ ਬੈਕ ਝੋਲੀ ਇਹਨਾਂ ਦੀ ਹੈਗੀ ਆ ਸਾਢੇ ਤੇਰਾਂ, ਯਾਨੀ ਕਿ ਇਹਨਾਂ ਨੇ ਨਾਲਾ ਉਲਟ ਸਾਈਡ ਕੱਢਿਆ ਹੋਇਆ, ਤਾਂ ਕਰਕੇ ਨਾ ਅਗਲੀ ਝੋਲੀ ਛੋਟੀ ਹੁੰਦੀ ਆ ਆਪਣੀ ਹਮੇਸ਼ਾ ਤੇ ਬੈਕ ਝੋਲੀ ਵੱਡੀ ਹੁੰਦੀ ਆ। ਹੁਣ ਆਪਾਂ ਇੱਥੇ ਲਿਖਾਂਗੇ ਅਗਲੀ ਝੋਲੀ ਸਾਢੇ ਤੇਰਾਂ ਤੇ ਬੈਕ ਝੋਲੀ ਚੌਦਾਂ।
ਸਾਢੇ ਤੇਰਾਂ ਪਲੱਸ ਚੌਦਾਂ। ਬਾਕੀ ਜੇ ਆਪਣਾ ਕੱਪੜਾ ਕਾਟਨ ਦਾ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਦੱਸਦਾ ਹੁੰਦਾ ਵੀ ਜੇਕਰ ਆਪਣਾ ਕੱਪੜਾ ਕਾਟਨ ਦਾ, ਉਹਨੂੰ ਆਪਾਂ ਦਸ ਤੋਂ ਪੰਦਰਾਂ ਘੰਟੇ ਕੱਪੜੇ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ, ਨਹੀਂ ਤਾਂ ਉਹ ਬਾਅਦ ਦੇ ਵਿੱਚ ਕੀ ਹੁੰਦਾ, ਬਾਹਾਂ ਉੱਚੀਆਂ, ਪਜਾਮਾ ਉੱਚਾ, ਹਨਾ, ਕਸਟਮਰ ਦੇ ਪੈਸੇ ਦਿੱਤੇ ਹੀ ਵੇਸਟ ਹੋ ਜਾਂਦੇ ਆ।
ਵੈਰੀ ਗੁੱਡ। ਸ਼ਰਿੰਕ।
ਇਸ ਕਰਕੇ ਤੁਸੀਂ ਪੂਰਾ ਖਿਆਲ ਰੱਖਣਾ ਇਸ ਚੀਜ਼ ਦਾ ਵੀ ਜਿਹੜਾ ਕਾਟਨ ਦਾ ਆਪਣਾ ਕੱਪੜਾ, ਉਹਨੂੰ ਦਸ ਬਾਰਾਂ ਘੰਟੇ ਭਿਉਂ ਕੇ, ਫਿਰ ਉਹਨੂੰ ਸੁਕਾ ਕੇ, ਪ੍ਰੈਸ ਮਾਰ ਕੇ, ਫਿਰ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਜਿਹੜਾ ਸ਼ੁਰੂ ਕਰਨਾ। ਠੀਕ ਹੈ ਜੀ। ਇੰਨਾ ਕੁਛ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ। ਧੰਨਵਾਦ।
ਵਧੀਆ।